ਹਾਂ ਮਾਈ ਜੀ ਸਿੱਖ ਪਟੇ ਜੀ ਬਲੀ ਮੈਡੀਕਲ ਸਰ ਜਿਹੜਾ ਕੰਪਨੀ ਆ ਉਹ ਪ੍ਰਿਕਾ ਕੰਪਨੀ ਦਾ ਹਾਂ ਉਹ ਜੀ ਹੁਣ ਉਹ ਪਤਾ ਨਹੀਂ ਏ ਬਾਬਾ ਬਸ ਕਿੱਥੇ ਚਲਾ ਗਿਆ ਆਪਣਾ ਘਟਾ ਕੇ ਹਾਂ ਜੀ ਕਹਿੰਗੇ ਜੀ ਮਹਾਵਤਨ ਜੀ ਜੀ ਠੀਕ ਠੀਕ ਇੱਕ ਮਸਾਲੇ ਇੱਕ ਵਾਰ ਜੀਏ ਨੋਸਾ ਹਾਂ ਸੇ ਜਿਹੜਾ ਅੱਜ ਦਾ ਤੁਹਾਡਾ ਦੌਰਾ ਸੀ ਜਿਵੇਂ ਹੋਰ ਤੋਂ ਆਏ ਹੋ ਤਾਂ ਕੀ ਮਕਸਦ ਹੈ ਜੀ ਦਾ ਹਾਂ ਜੀ ਵਾਜੇ ਕੀਤਾ ਚਾਲਸਾ ਵਾਜੇ ਪਰ ਤੇ ਇਹ ਇਹਨਾਂ ਤੇ ਜੀ ਅਸੀਂ ਸੰਤਾ ਦਾ ਪਹਿਲੇ ਤੋਂ ਕੋ ਬਾਤ ਕਰਨਾ ਤੁਹਾਡੇ ਕੋਲ ਮਾਫੀ ਚਾਹੁੰਨੀ ਹੈ ਕਿ ਅਸੀਂ ਕੁਝ ਸਮਝੋ ਦਿੱਤਾ ਜੀ ਤੁਹਾਡੇ ਕੋਲ ਤੁਲੀ ਹੋ ਗਏ ਕੋਈ ਗੱਲ ਤੇ ਇਹ ਜੀ ਜੇ ਕਿ ਸੰਤਾ ਨੇ ਜਿਹੜਾ ਪਹਿਲਾ ਮੈਂ ਖੰਡੂ ਸਾਹਿਬ ਦੀ ਇਲੈਕਸ਼ਨ ਚ ਜਾਂ ਫਿਰ ਕੋਰਟ ਦੀ ਇਲੈਕਸ਼ਨ ਚ ਬਹੁਤ ਵੱਡਾ ਜਿਹੜਾ ਸਹਯੋਗ ਦਿੱਤਾ ਉਹਦੇ ਵਾਸਤੇ ਅਸੀਂ ਸਾਰੀਆਂ ਇਹ ਹਲਾਕੇ ਦੀਆਂ ਬੋਰਡ ਦੀਆਂ ਜਾਂ ਸਾਰੀਆਂ ਸੰਸਥਾ ਦਾ ਧੰਨਵਾਦ ਕਰਦਾ ਵਾਸਤੇ ਹੀ ਤੁਸੀਂ ਨਿਕਲੇ। ਦੂਸਰਾ ਜਿਹੜਾ ਕਿ ਸਾਡੀ ਕੌਮ ਦੇ ਸਾਹਮਣੇ ਜਿਹੜੇ ਬਹੁਤ ਵੱਡੇ ਮਸਲੇ ਆ ਜਿੱਦਾਂ ਕਿ ਉਹ ਕੋਈ ਕਿਸੇ ਪਾਸੇ ਮਨਸਾਫ ਦੀ ਕੋਈ ਕਰਨੀ ਦਿੱਤੀ। ਠੀਕ ਹੈ। ਕਿ ਉਹ ਬਿਆਦਰੀ ਦਾ ਮਾਮਲਾ ਜਾਂ ਬੰਦੀ ਸਿੰਘਾ ਦਾ ਮਾਮਲਾ ਵਾ ਜਾਂ ਜਿਹੜੇ ਹੋਣਾ ਇਹ ਅਮਰਪਾਲ ਵੀ ਚਿੱਤਰ ਤੋਂ ਬਾਅਦ ਵੀ ਉਹ ਸਰਕਾਰ ਉਹਨਾਂ ਦੀ ਐਨਐਸਓ ਹੋਰ ਵਧਾ ਰਹੀ ਹੈ ਕਿ ਜਿਹੜਾ ਲੋਕਤੰਤਰ ਹੈ ਮਜ਼ਾਕ ਬਣਾਇਆ। ਇਹ ਸਾਰੀਆਂ ਸੰਗਠਨਾਂ ਦਾ ਅਸੀਂ ਇੱਕ ਜੋ 19 ਤਰੀਕ ਦੀ ਇਕੱਤਰਤਾ ਰੱਖੀ ਸੀ ਉਹਦੇ ਵਾਸਤੇ ਵੀ ਸੰਗਠਨਾਂ ਤੋਂ ਸਹਿਯੋਗ ਵਾਸਤੇ ਵੀ ਆਏ ਆ ਕਿ ਦੂਸਰਾ ਜਿਹੜਾ ਸ਼੍ਰੋਮਣੀ ਕਮੇਟੀ ਦੀ ਜਿਹੜੀ ਇਹ ਵੋਟਾਂ ਦੀ ਪ੍ਰਕਿਰਿਆ ਬਣਦੀ ਜਿਹੜੀ ਸ਼ੁਰੂ ਹੋਈ ਕੋਈ ਨੂੰ ਵੀ ਕਾਫੀ ਦੇਰ ਹੋ ਗਿਆ ਉਹਦੇ ਚ ਪਤਾ ਨਹੀਂ ਸਾਡੇ ਚ ਕੋਈ ਜਾਗਰਕਤੀ ਦੀ ਬਹੁਤ ਵੱਡੀ ਘਾਟ ਕਰਕੇ ਉਹ ਮੇਰੇ ਖਿਆਲ ਕੇ ਜੇ ਉਹਦਾ ਕੁਝ ਕੋਸ਼ਿਸ਼ਾਂ ਹੀ ਬਣ ਸਕਿਆ ਇਹ ਹੁਣ ਮੇਰੇ ਖਿਆਲ ਨੂੰ ਦਾ 31 ਤਰੀਕ ਨੂੰ ਖਤਮ ਹੋ ਗਿਆ ਤੇ ਉਸ ਤੋਂ ਬਾਅਦ ਚ ਅਸੀਂ ਕੁਝ ਸੰਗਤ ਨੂੰ ਭੇਜਿਆ ਸੀ ਚੋਰ ਕਮਿਸ਼ਨ ਕੋਲ ਤੇ ਉਹਨਾਂ ਨੇ 10 ਮਹੀਨੇ ਦਾ ਸਮਾਂ ਹੋਰ ਲਾਇਆ ਹੈ ਤੇ ਅਸੀਂ ਹੁਣ ਇਸ ਇਸ ਸੰਗਤਾਂ ਨੂੰ ਇਹ ਅਪੀਲ ਕਰਨ ਵਾਸਤੇ ਬੇਨਤੀ ਕਰਨ ਵਾਸਤੇ ਆਏ ਆ ਕਿ ਤੁਸੀਂ ਇਸ ਥੋੜੀ ਜਿਹੀ ਆਪਣੀ ਜ਼ਿੰਮੇਵਾਰੀ ਨੂੰ ਸਮਝੋ ਔਰ ਇਹਦੇ 'ਚ ਤੁਸੀਂ ਵੱਧ ਚੜ ਕੇ ਆਪਣੀ ਸੇਵਾ 'ਚ ਸਾਲੋਂ ਤੇ ਘਰ ਘਰ ਜਾ ਕੇ ਇਹ ਜਿਹੜਾ ਵੀ ਯੋਗ ਵਿਅਕਤੀ ਜਿਹਦੀ ਵੋਟ ਪਾਣੀ ਚਾਹੀਦੀ ਓ ਉਹਦੀ ਵੋਟ ਪਣਾਈ ਜਾਵੇ ਤੇ ਉਹ ਜਿਹੜਾ ਕਿ ਸਾਡਾ ਕੌਮੀ ਫਰਜ਼ ਆ ਕੌਮੀ ਪੁਖਦੀ ਹੈ ਜਿਹੜੀ ਸਾਡੀ ਵਾਸਤੇ ਪਹਿਲੀ ਗੱਲ ਤੇ ਬਹੁਤ ਸਿਆਰਬਾਦ ਇਲੈਕਸ਼ਨ ਹੋ ਰਹੀ ਹੈ ਤੇ ਉਦੋਂ ਅਸੀਂ ਸਾਰੇ ਜਣੇ ਉੱਚ ਆਪਣਾਇਆ ਦੀ ਸਭਾ ਸਿੱਖੀ ਜਿਹੜੀ ਆਪਣੀ ਕਾਨਫਰੰਸ ਹੈ ਰਖੜਪੁਰਿਆ ਤੇ ਹੋ ਰਹੀ ਹੈ ਜੀ ਇਸ ਵਿੱਚ ਕੀ ਕੀ ਤੁਹਾਡਾ ਮੇਨ ਹੈਗਾ ਜਿਹੜਾ ਆਵਾਜ਼ ਠਾਉਣੀ ਨਹੀਂ ਇਹਦੇ ਵਿੱਚ ਜੋ ਵੀ ਸਾਡੀ ਕੌਮ ਨਾਲ ਬੇਇਨਸਾਫੀਆਂ ਹੋ ਰਹੀਆਂ ਹਨ ਨਸ਼ਿਆਂ ਦਾ ਕੋਈ ਵੀ ਸਰਕਾਰ ਜਿਹੜੀ ਕਿਸੇ ਵੀ ਜਿਹੜੇ ਮੁੱਦਿਆਂ ਤੇ ਸਰਕਾਰਾਂ ਬਣੀਆਂ ਉਹਨਾਂ ਨੂੰ ਉਹਨਾਂ ਨੇ ਵਿਸਾਰ ਦਿੱਤਾ ਸਾਨੂੰ ਕਿਤੇ ਵੀ ਕੋਈ ਇਨਸਾਫ ਦੀ ਅਸੀਂ ਹੁਣ ਸਾਰੇ ਪੰਥ ਦੇ ਸੰਗਤਾਂ ਦੇ ਅੱਗੇ ਇਹ ਬੇਨਤੀ ਲੈ ਕੇ ਆਏ ਕਿ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਕੋਈ ਵਿਚਾਰ ਕਰੀਏ ਕਿਸਨੂੰ ਅੱਗੇ ਕੌਮ ਨੂੰ ਇਨਸਾਫ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ ਕਿਹੜੀ ਰਣਨੀਤੀ ਅਪਣਾਉਣੀ ਚਾਹੀਦੀ ਕਿ ਉਹਦੇ ਨਾਲ ਸੰਘਰਸ਼ ਕਰਨਾ ਚਾਹੀਦਾ ਉਹਦੇ ਵਾਸਤੇ ਅਸੀਂ ਉਹ ਜੋ 19 ਤਰੀਕ ਦੀ ਰੱਖੀ ਹੋਤੀ ਚ ਅਸੀਂ ਉਹਦੀ ਆਉਣ ਵਾਲੇ ਸਮੇਂ ਲਈ ਜੋ ਕੋਈ ਰੂਪਨੇ ਖਾਤਾ ਕਰਾ ਅੱਜ ਰਿੱਟ ਖਰਜ ਹੋਈ ਹੈ ਕੀ ਕਹਿਣਾ ਚਾਹੁੰਦੇ ਹਾਂ ਉਮਰਪਾਲ ਜੀ ਜੋ ਪਾਈ ਗਈ ਸੀ ਜੋ ਸਪ੍ਰਿੰਗ ਉਹ ਤੇ ਵੀ ਵੈਸੇ ਵੀ ਤੰਗ ਲੱਗਦਾ ਸੀ ਕਿ ਜਿਹੜਾ ਬੰਦਾ ਰਿੱਟ ਪਾ ਰਿਹਾ ਉਹਦੇ ਪੱਲੇ ਤੇ ਕੁਝ ਨਹੀਂ ਸੀਗਾ ਉਹਦੇ ਐਵੇਂ ਇੱਕ ਨਾ ਆਪਣੇ ਪਬਲਿਸਿਟੀ ਚਾਹੁੰਦਾ ਸੀ ਹੈ ਤੇ ਇਹੋ ਜਿਹੀ ਗੱਲਾਂ ਕਰਕੇ ਮੇਰਾ ਕੱਲ ਉਹ ਆਪਣਾ ਵੀ ਸਮਾਂ ਖਰਾਬ ਕਰ ਰਿਹਾ ਕੋੜ ਦਾ ਵੀ ਸਮਾਂ ਖਰਾਬ ਕਰ ਰਿਹਾ ਸੀ ਉਹਦਾ ਬਹੁਤ ਬੜੀ ਕੋਰਨਰ ਸਹੀ ਡਿਸੀਜਨ ਹੈ ਫੈਸਲਾ ਇੱਕ ਗਿੱਦੜਵਾਦੀ ਚੋਣ ਜੁਨੀ ਚੋਣ ਦੇ ਵਿੱਚ ਬਾਜੇ ਪ੍ਰਧਾਨ ਮੰਤਰੀ ਬਾਜੇ ਕੇ ਚੋਣ ਲੜਨ ਲਈ ਕਹਿ ਰਿਹਾ ਕਿ ਇਹਨਾਂ ਦਾ ਸਮਰਥਨ ਚਾਹੀਦਾ ਹੈ ਅਸੀਂ ਅਭੀ ਫੈਸਲਾ ਲਿਆ ਚੋਣ ਦੇ ਬਾਰੇ ਚ ਸਮਾਉਂ ਤੇ ਫੈਸਲਾ ਕਰਾਂਗੇ ਤੇ ਦੂਸਰਾ ਅਸੀਂ ਚਾਹੁੰਦੇ ਆ ਕਿ ਸਾਰੇ ਧਿਰਾਂ ਇਕੱਠੀਆਂ ਹੋ ਕੇ ਕੋਈ ਸਾਂਝਾ ਉਮੀਦਵਾਰ ਜਿਹੜਾ ਹੋਵੇ ਉਹ ਉੱਤੇ ਹੀ ਅਸੀਂ ਸਾਰੇ ਜਣੇ ਇਹ ਦਈਏ ਤੇ ਤਾਂ ਕਰਕੇ ਅਸੀਂ ਕੰਮ ਜਾ ਕੋ ਸਕਦੇ ਹਾਂ ਕਿ ਜੇ ਅਸੀਂ ਇਕੱਲੇ ਕਰੇ ਆਪੋ ਆਪਣੀ ਮਰਜ਼ੀ ਨਾਲ ਵੀਰਵਾਰ ਤਾਲ ਲੈ ਫੇ ਤੇ ਮੇਰੇ ਖਿਆਲ ਅਕੋ ਕੌਮਲੀ ਨੁਕਸਾਨ ਦੇ ਆ ਅਸੀਂ ਪੂਰੀ ਕੌਮ ਨੂੰ ਇਕੱਠਾ ਰੱਖਣਾ ਜਿਸ ਤਰ੍ਹਾਂ ਅਕਾਲੀ ਦਲ ਵੱਲੋਂ ਕਹਿਆ ਗਿਆ ਹੁੰ ਕਿ ਆ ਜਾ ਰਿਹਾ ਸੀ ਕਿ ਵੀ ਅਸੀਂ ਮਰਦ ਪਾਂ ਦਾ ਸਮਰਥਨ ਕਰਾਂਗੇ ਪਰ ਬਲ ਟੋਸ ਨਹੀਂ ਬੰਨੇ ਸੀ ਹੁਣ ਜਿਮਨੀ ਚੋਂ ਆ ਰਹੀ ਹੈ ਕਿ ਅਕਾਲੀ ਦਲ ਤਾਂ ਤੁਸੀਂ ਸਮਰਥਨ ਕਰੋਗੇ ਜਾਂ ਵਕ ਵੀ ਛੜੋਗੇ ਨਹੀਂ ਮੇਰਾ ਖਿਆਲ ਹੈ ਕਿ ਹੁਣ ਅਕਾਲੀ ਦਲ ਦੀ ਜਿਹੜੀ ਸਿੱਧੀ ਜਿੱਥੇ ਪਹੁੰਚ ਗਿਆ ਨਾ ਉੱਥੇ ਸਮਰਥਨ ਕਰਨ ਦਾ ਮਤਲਬ ਹੀ ਉਹਨਾਂ ਨੂੰ ਲੋਕਾਂ ਨੇ ਬਹੁਤ ਇਨਕਾਰ ਦਿੱਤਾ ਹੋਇਆ ਇਸ ਕਰਕੇ ਉਹਨਾਂ ਨੂੰ ਮੇਰੇ ਖਿਆ ਇਹ ਏਸੀ ਤੋਂ ਕੌਮ ਦੇ ਵੱਡੇ ਹਿੱਤਾਂ ਨੂੰ ਵੋਖ ਰੱਖਦੇ ਹੋਇਆ ਜਿਹੜੀਆਂ ਆਪਣੀਆਂ ਪ੍ਰਧਾਨਗੀਆਂ ਜਾਂ ਇਹੋ ਜਿਹੀਆਂ ਚੀਜ਼ਾਂ ਤੋਂ ਉਬਲਾਬ ਹੋ ਕੇ ਤੇ ਆਉਣ ਨੌਜਵਾਨਾਂ ਨੂੰ ਜਾਂ ਚੰਗੇ ਲੋਕਾਂ ਨੂੰ ਉਹਦੀ ਗਵਾਈ ਦੇਉਂ ਸੌਂਪਣੀ ਚਾਹੀਦੀ ਹੈ ਕਿ ਤਾਂ ਕਿ ਜੋ ਆਉਣ ਵਾਲੇ ਕੋ ਇੱਕ ਲਈ ਸਾਡੀ ਕੌਮ ਨੂੰ ਕੋਈ ਸਹੀ ਸੇਧ ਮਿਲ ਸਕੇ ਤੇ ਜੇ ਇਹੋ ਹੀ ਆਪਾਂ ਪੁਰਾਣੀਆਂ ਚੀਜ਼ਾਂ ਨੂੰ ਦੁਬਾਰਾ ਹੁਣ ਦੋ ਤੜੇ ਹੋ ਗਏ ਉਹ ਤੋਂ ਇੱਕ ਦੂਜੇ 'ਤੇ ਪਰਚਾ ਲਾਏ ਜਾਗੇ ਤੇ ਮੇਰੇ ਅਖਰ ਕੌਮ 'ਚ ਪਹਿਲਾਂ ਹੀ ਬੜੀ ਨਿਰਾਸ਼ਾ ਹੈ ਤੇ ਇਸ ਕਰਕੇ ਮੇਰੇ ਖਲਕੇ ਖੋਣਾ ਅਕਾਲੀ ਦਲ ਨੂੰ ਤੇ ਖੁਦ ਹੀ ਸੋਚਣਾ ਚਾਹੀਦਾ ਹੈ ਕੁਮਰਤਪਾਲ ਨਾਲ ਕੋਈ ਗੱਲਬਾਤ ਹੋਈ ਹੁਣ ਜਿਹੜੀ ਦੁਬਾਰਾ ਜਦੋਂ ਰਿੱਟ ਪਈ ਸੀ ਉਹਨਾਂ ਵੱਲੋਂ ਖਾਰਜ ਜਿਹੜੀ ਅੱਜ ਵੀ ਉਸ ਤੋਂ ਬਾਅਦ ਕੋਈ ਅਮਰਿਤਪਾਲ ਨਾਲ ਕਿਸੇ ਤਰ੍ਹਾਂ ਦੀ ਗੱਲਬਾਤ ਹੋਈ ਨਹੀਂ ਅਮਰਿਤਪਾਲ ਨਾਲ ਦੇ ਜੋ ਅਸੀਂ 5 ਤਰੀਕ ਨੂੰ ਜਦੋਂ ਉਹਨਾਂ ਨਾਲ ਸੌਣ ਚੁੱਕਣ ਆਏ ਸੀ ਉਦੋਂ ਮਿਲੇ ਸਾਂ ਮੁਲਾਕਾਤ ਉਦੋਂ ਹੋਈ ਲੇਕਿਨ ਫੋਨ ਤੇ ਉਹਨਾਂ ਦੀ ਗੱਲ ਹਫਤੇ ਚ ਇਕਦਿਬਾਰ ਹੋ ਜਾਂਦੀ ਹੈ ਤੇ ਠੀਕੇ ਚੜਦੀ ਕਲਾ 'ਚ ਉਹਨਾਂ ਨੇ ਆਪਣੀ ਕੌਮ ਨੂੰ ਇਹ ਹੋਈ ਹੈ ਕਿ ਉਹਨਾਂ ਦੀ ਵੀ ਅਪੀਲ ਹੈ ਕਿ ਸਾਰੇ ਜਣੇ ਇਕੱਠੇ ਹੋਣ ਤੇ ਇਕੱਠੇ ਹੋ ਕੇ ਜੋ ਸਾਡੀ ਕੌਮ ਦਾ ਧੱਕਾ ਹੋ ਰਿਹਾ ਹੈ ਜਾਂ ਸਾਡੇ ਪੰਜਾਬ ਦੇ ਹੱਕ ਲੁੱਟੇ ਜਾ ਰਹੇ ਆ ਉਹ ਨਾਲ ਨਾ ਸਤਾ ਹੀ ਬਚਾ ਸਕਦੇ ਨੇ ਜੇ ਅਸੀਂ ਸਾਰੇ ਜ ਇਕੱਠੇ ਹੋ ਕੇ ਕਰਾਈਏ ਤੁਹਾਨੂੰ ਕੀ ਲੱਗਦਾ ਕਿਉਂ ਨਹੀਂ ਇਕੱਠੇ ਹੁੰਦੇ ਜਿਹੜੇ ਕਹਿ ਰਹੇ ਆ ਇਸ ਤਰ੍ਹਾਂ ਲੋਕ ਇਹ ਮੇਰਾ ਖਿਆਲ ਹੈ ਕਿ ਸਾਡੇ ਦੇ ਜਿਹੜਾ ਨਾ ਇਹ ਨਜਵਾਬ ਜ਼ਿਆਦਾ ਪਰੂ ਅਸੀਂ ਕੌਮ ਆ ਜਾਂ ਆਪਣੇ ਪੰਜਾਬ ਨੂੰ ਜਾਂ ਆਪਣੇ ਧਰਮ ਨੂੰ ਛੱਡ ਕੇ ਤੇ ਆਪਾਂ ਆਪਣੇ ਪਰਿਵਾਰ ਪਿੱਛੇ ਜ਼ਿਆਦਾ ਕੋਸ਼ਿਸ਼ ਹੋ ਰਹੀ ਹੈ ਉਹਨਾਂ ਨੂੰ ਪਰਚੁਕਣ ਦੀ ਤੇ ਇਹ ਮੇਰਾ ਖਿਆਲ ਹੈ ਕਿ ਸਾਡੇ ਲਈ ਬਹੁਤ ਘੱਟ ਗਿਆ ਆਪਣੀਆਂ ਚੌਧਰਾ ਲੀਟਰੀ ਵਾਸਤੇ ਅਸੀਂ ਆਪਣੇ ਪਰਿਵਾਰਾਂ ਦੇ ਜਿਹੜੇ ਬੱਚੇ ਆ ਜਿਹੜੇ ਨਹੀਂ ਵੀ ਯੋਗ ਉਹਨਾਂ ਨੂੰ ਵੀ ਅਸੀਂ ਬਹੁਤ ਬੜੀ ਬਿਠਾਉਣਾ ਚਾ ਰਹੇ ਤੇ ਜੋਗ ਲੀਡਰਾਂ ਨੂੰ ਅਸੀਂ ਅੱਗੇ ਨਹੀਂ ਆਉਣ ਦੇ ਰਹੇ ਇਹ ਸਾਡੀ ਕੌਮ ਦੀ ਸਰਹੱਦ ਰਾਖਦੀ ਆ ਤੇ ਅਸੀਂ ਇਹੀ ਇਹੀ ਚਾਹ ਰਹੇ ਆ ਕਿ ਜਿਹੜੇ ਜੋਗ ਬੰਦਿਆਂ ਦੇ ਹੱਥ ਉਹਨਾਂ ਦੀ ਵਾਲ ਦੌਰ ਹੋਵੇ ਕੌਮ ਦੀ ਤੇ ਉਹ ਇਹੋ ਜੀ ਮੈਂ ਧਰਤੋਂ ਨਿਕਲਦਾ